ਸਾਰਿਆਂ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਹਰ ਰੋਜ਼ ਕੋਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਜਿਵੇਂ ਕਿ ਪੁਰਾਣੀਆਂ ਸੱਥਾਂ ਹੋ ਗਈਆਂ ਜਾਂ ਕੋਈ ਪੁਰਾਣੀਆਂ ਹਵੇਲੀਆਂ ਹੋ ਗਈਆਂ, ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਹੋਰ ਵੀ ਬਹੁਤ ਪਈਆਂ ਆਪਣੇ ਧਿਆਨ ਦੇ ਵਿੱਚ, ਉਹ ਵੀ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਵਾਂਗੇ ਅਤੇ ਹਰ ਇੱਕ ਵੀਡੀਓ ਪਾਉਂਦੇ ਰਵਾਂਗੇ। ਅਤੇ ਇੱਕ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਦੇਖਣ ਤੋਂ ਪਹਿਲਾਂ ਸਾਰੇ ਜਾਣੇ ਲਾਈਕ, ਸ਼ੇਅਰ ਅਤੇ ਵੀਡੀਓ ਜ਼ਰੂਰ ਧਿਆਨ ਮਾਰਿਆ ਕਰੋ ਵੀ ਆਪਾਂ ਸ਼ੇਅਰ ਕਰਨੀ ਆ ਤਾਂ ਸ਼ੇਅਰ ਕਰ ਦਿਆ ਕਰੋ। ਅਤੇ ਅੱਜ ਆਪਾਂ ਪਹਿਲਾਂ ਸੱਥ ਤੋਂ ਪਹਿਲਾਂ ਅਤੇ ਪਹਿਲਾਂ ਆਪਾਂ ਦਿਖਾਉਣੇ ਆ ਗੁਰੂ ਘਰ ਆਪਣਾ ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ। ਜਿਵੇਂ ਕਿ ਬਈ ਇੱਧਰੋਂ ਦਿਖਾਈ ਕੈਮਰਾ ਮਾਰ ਕੇ, ਜਮ੍ਹਾਂ ਸੱਥ ਦੇ ਬਿਲਕੁਲ ਸਾਹਮਣੇ ਗੁਰੂ ਘਰ ਆ, ਬਹੁਤ ਘੈਂਟ ਵਿਊ ਆ। ਜਿਵੇਂ ਕਿ ਇੱਧਰੋਂ ਇੱਕ ਝੋਪੜੀ ਜਿਹੀ ਬਣਾਈ ਹੋਈ ਆ ਯਾਦਗਾਰ, ਜਿਵੇਂ ਕਿ ਦਰਖਤ ਹੋ ਗਏ ਇੱਥੇ, ਬਹੁਤ ਵਧੀਆ ਚੀਜ਼ ਬਣ ਗਈ, ਬਹੁਤ ਸ਼ਾਨਦਾਰ। ਅਤੇ ਜਿਵੇਂ ਕਿ ਇੱਧਰੋਂ ਤੁਹਾਨੂੰ ਦਿਖਾਉਣੇ ਆ ਪਿੰਡ ਦੀ ਸੱਥ, ਬਹੁਤ ਪੁਰਾਣੀ ਸੱਥ ਆ। ਜਿਵੇਂ ਕਿ ਇੱਧਰੋਂ ਬਾਈ ਸਾਰੀ ਦਿਖਾ ਦੀ ਜਗ੍ਹਾ ਕਵਰ ਕਰਕੇ, ਜਿਵੇਂ ਕਿ ਤੁਹਾਨੂੰ ਦਿਖਾ ਰਿਹਾ ਹੈਗਾ ਬਾਈ ਸਾਰਾ ਕੈਮਰਾਮੈਨ ਸਾਰੀ ਸੱਥ ਦਿਖਾਊਗਾ। ਅਤੇ ਜਿਵੇਂ ਆਪਾਂ ਇਹ ਸੱਥ ਬਾਰੇ ਆਪਾਂ ਗੱਲ ਕਰ ਰਹੇ ਹਾਂ, ਪਿੰਡ ਅੱਕਾਂਵਾਲੀ ਦੇ ਵਿੱਚ ਇਹ ਸੱਥ ਸਥਿਤ ਹੈ। ਅਤੇ ਆਪਾਂ ਆਜੋ ਸਾਰੀ ਸੱਥ ਬਾਰੇ ਵਿੱਚੋਂ ਤੁਹਾਨੂੰ ਚਾਨਣਾ ਪਾਉਂਦੇ ਹਾਂ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ ਕਿਸੇ ਕਿਸੇ ਪਿੰਡਾਂ ਦੇ ਵਿੱਚ ਹੀ ਰਹਿ ਗਈਆਂ, ਕਿਉਂ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੀ ਪੁਰਾਣੀ ਚੀਜ਼ ਨਹੀਂ ਮਿਲਦੀ। ਜਿਵੇਂ ਕਿ ਤੁਹਾਨੂੰ ਦਿਖਾਉਣੇ ਆ, ਇਸ ਦੀ ਪੁਰਾਣੀ ਛੱਤ ਸੀ, ਸੱਤ ਪਾਈ ਹੋਈ ਸੀ ਜਿਹੜੀ, ਉਹ ਬਾਲਿਆਂ ਦੀ ਪਾਈ ਗਈ ਆ। ਜਿਵੇਂ ਕਿ ਆਹ ਉੱਪਰ ਦਿਖਾਈ ਬਈ, ਅਤੇ ਪੁਰਾਣੇ ਬਾਲਿਆਂ ਦੀ ਪਾਈ ਹੋਈ ਅੱਜ ਵੀ ਇੰਨੀ ਕੁ ਇੱਕ ਯਾਦਗਾਰ ਰੱਖੀ ਹੋਈ ਆ ਵੀ ਇਸ ਤਰ੍ਹਾਂ ਪਹਿਲਾਂ ਬਾਲਿਆਂ ਦੀਆਂ ਸੱਤਾਂ ਹੁੰਦੀਆਂ ਸੀ। ਜਿਵੇਂ ਕਿ ਆਹ ਦੇਖੋ ਸਾਹਮਣੇ ਆ ਤੁਹਾਡੇ, ਜਿਵੇਂ ਇਹਨਾਂ ਦੇ ਬਾਰ ਜਿਹੇ ਬਣੇ ਹੋਏ ਨੇ, ਅਤੇ ਜਿਵੇਂ ਪਹਿਲਾਂ ਇਸ ਤਰ੍ਹਾਂ ਡਿਜ਼ਾਇਨ ਦੇ ਵਿੱਚ ਤਿਆਰ ਹੁੰਦੇ ਸੀ ਇਹ ਸਾਰੇ। ਜਿਵੇਂ ਇੱਧਰਲੇ ਪਾਸੇ ਬੈਠਣ ਨੂੰ ਜਗ੍ਹਾ ਬਣੀ ਹੋਈ ਸੀ। ਥੋੜ੍ਹਾ ਜਿਹਾ ਦੂਰ ਹੋ ਕੇ ਬਾਈ ਇੱਧਰਲੀ ਸਾਈਡ ਵੀ ਦਿਖਾ ਦੇ। ਜਿਵੇਂ ਕਿ ਇੱਧਰਲੀ ਸਾਈਡ ਆਹ ਦੇਖੋ ਤੁਹਾਡੇ ਸਾਹਮਣੇ ਆ, ਇਹ ਦਿਖਾਇਆ ਹੋਇਆ ਹੈਗਾ ਸਾਰਾ, ਬਹੁਤ ਵਧੀਆ ਚੀਜ਼ ਬਣੀ ਹੋਈ ਆ। ਜਿਵੇਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣੇ ਆ। ਅਤੇ ਅੱਛਾ ਜੀ, ਹਾਂਜੀ, ਇੱਧਰੋਂ ਜਿਵੇਂ ਕਿ ਤਾਈ ਦੱਸ ਰਹੀ ਆ ਵੀ ਫੋਨਾਂ 'ਤੇ ਤੁਹਾਡੇ ਪਿੰਡ ਦੀਆਂ ਸੱਥ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਨੇ, ਅਤੇ ਸਾਰੇ ਰਿਸ਼ਤੇਦਾਰ ਕੋਈ ਭੈਣ ਭਾਈ ਦੇਖਦਾ ਗਾ ਤਾਂ ਬਹੁਤ ਖੁਸ਼ ਹੁੰਦਾ ਇਹ ਚੀਜ਼ ਨੂੰ ਦੇਖ ਕੇ ਵੀ ਬਹੁਤ ਪੁਰਾਣੀ ਇੱਕ ਪਿੰਡ ਅੱਕਾਂਵਾਲੀ ਦੇ ਵਿੱਚ ਯਾਦਗਾਰ ਬਣੀ ਹੋਈ ਆ। ਜਿਵੇਂ ਕਿ ਆਹ ਬੈਕ ਸਾਈਡ ਆ ਗਈ, ਐਵੇਂ ਜੁਕਰੀ ਬੈਠਣ ਨੂੰ ਇੱਧਰ ਪੈਂਟੀਆਂ ਬਣੀਆਂ ਹੋਈਆਂ ਨੇ। ਇੱਕ ਬਰਾਂਡਾ, ਇੱਕ ਦਰਵਾਜ਼ਾ ਇੱਧਰਲੀ ਸਾਈਡ ਰਹਿ ਗਿਆ ਇਹਦਾ ਪਿੰਡ ਦਾ, ਇੱਕ ਉਹ ਮੇਨ ਦਰਵਾਜ਼ਾ ਗਾ, ਇੱਕ ਬੈਕ ਸਾਈਡ ਸਾਈਡ 'ਤੇ ਇੱਧਰ ਰੱਖਿਆ ਹੋਇਆ। ਅਤੇ ਆਜੋ ਆਪਾਂ ਇੱਥੇ ਇੱਕ ਡਿਸਪੈਂਸਰੀ ਵੀ ਆ ਨਾਲ। ਅਤੇ ਆਜੋ ਆਪਾਂ ਇੱਕ ਉੱਪਰਲੇ ਸਾਈਡ ਦਿਖਾਉਣੇ ਆ ਸਾਰੀ ਸੱਥ ਨੂੰ, ਕਿਉਂਕਿ ਸਿੱਧੀ ਫੋਟੋ ਤਾਂ ਹਰ ਇੱਕ ਨੇ ਦੇਖੀ ਹੋਈ ਆ। ਜਿਵੇਂ ਕਿ ਆਹ ਸਾਰੀ ਪੁਰਾਣੀ ਹੈਗੀ, ਇੱਧਰ ਮਾਰ ਕੇ ਦਿਖਾ ਦੇ ਬਈ। ਜਿਵੇਂ ਕਿ ਇੱਥੇ ਪਹਿਲਾਂ ਆਪਣਾ ਪਟਵਾਰੀ ਬਹਿੰਦੇ ਸੀ, ਪਟਵਾਰਖਾਨਾ ਵੱਜਦਾ ਸੀ, ਅਤੇ ਸਾਰੀ ਚੀਜ਼ ਉੱਪਰੋਂ ਉਵੇਂ ਜਿੱਕਰ ਹੀ ਰੱਖੀ ਹੋਈ ਆ। ਹਾਂਜੀ, ਆਜੋ, ਆਹ ਦੇਖੋ ਇੱਧਰਲੀ ਸਾਈਡ, ਇੱਥੇ ਪਟਵਾਰੀ ਬਹਿੰਦਾ ਸੀਗਾ ਪਹਿਲਾਂ, ਇੱਥੇ ਪਟਵਾਰਖਾਨਾ ਸੀ ਸਾਰਾ। ਅਤੇ ਆਪਾਂ ਜੋ ਇੱਧਰੋਂ ਕਮਰੇ ਵੀ ਦਿਖਾਉਣੇ ਆ ਤੁਹਾਨੂੰ।
ਕਿਉਂਕਿ ਪੁਰਾਣੇ ਹੋਣ ਕਰਕੇ, ਥੋੜ੍ਹਾ ਜਿਹਾ ਜੰਗਾਲ ਪੈਣ ਕਰਕੇ ਇਹ ਚੀਜ਼ਾਂ ਜਿਹੜੀਆਂ ਚੁਗਾਠਾਂ ਨੇ, ਇਹ ਥੋੜ੍ਹਾ ਜਿਹਾ ਫੁੱਲ ਗਈਆਂ ਨੇ ਪਾਣੀ ਪੂਣੀ ਲੱਗ ਕੇ, ਅਤੇ ਬਹੁਤ ਜ਼ਿਆਦਾ ਪੁਰਾਣੀ ਚੀਜ਼ ਬਣੀ ਹੋਈ ਆ। ਜਿਵੇਂ ਕਿ ਆਹ ਦੇਖੋ, ਪਹਿਲਾਂ ਦੀਆਂ ਪੁਰਾਣੀਆਂ ਕੁਰਸੀਆਂ ਜਿਵੇਂ ਕਿ ਆਹ ਤੁਹਾਡੇ ਸਾਹਮਣੇ ਪਈਆਂ ਨੇ। ਆਹ ਦੇਖੋ, ਸਾਰਾ ਕੁਝ ਇੱਥੇ ਹੀ ਪਿਆ ਗਾ, ਕੇਬਲ ਤਾਰਾਂ ਵਗੈਰਾ ਸਾਰਾ ਉਵੇਂ ਹੀ ਰੱਖਿਆ ਹੋਇਆ। ਇੱਧਰੋਂ ਵੀ ਕੁਰਸੀਆਂ ਰੱਖੀਆਂ ਪਈਆਂ ਨੇ। ਜਿਵੇਂ ਗੱਲ ਕਰੀਏ ਇਹਦੀ ਛੱਤ ਸੀਗੀ ਉੱਪਰੋਂ, ਸੰਭਾਲ ਦੇ ਲਈ ਪਿੰਡ ਨੇ, ਪੰਚਾਇਤ ਨੇ, ਸਾਰਿਆਂ ਨੇ ਰਲ ਮਿਲ ਕੇ ਅਤੇ ਇਸ ਦੀ ਛੱਤ ਵੀ ਬਦਲੀ ਗਈ ਆ। ਜਿਵੇਂ ਕਿ ਪੁਰਾਣੀਆਂ ਛੱਤਾਂ ਖਰਾਬ ਹੋਣ ਕਰਕੇ। ਇੱਧਰੋਂ ਵੀ ਬਈ ਦਰਵਾਜ਼ਾ ਲਾ ਦੇ ਮਾੜਾ ਨਾਲ, ਕਈ ਵਾਰ ਕੋਈ ਪਸ਼ੂ ਜਾਨਵਰ ਵੜ ਜਾਣਾ। ਅਤੇ ਹਾਂਜੀ, ਜਿਵੇਂ ਕਿ ਅੱਜ ਤੁਹਾਨੂੰ ਦੱਸ ਰਹੇ ਹਾਂ, ਜਿਵੇਂ ਇੱਥੋਂ ਪੌੜੀ ਸੀ ਵਧੀਆ ਪੱਕੀ, ਉਸੇ ਟਾਈਮਾਂ ਦੀ ਆ ਪੌੜੀ ਬਣੀ ਹੋਈ ਆ। ਅਤੇ ਜਿਵੇਂ ਬਾਈ ਇੱਧਰੋਂ ਦਿਖਾ ਦੀ, ਜਿਵੇਂ ਉਹ ਤੁਹਾਡੇ ਸਾਹਮਣੇ ਆ, ਉਹ ਇੱਕ ਵਿੰਡੋ ਬਣੀ ਹੋਈ ਆ। ਉਹ ਵਿੰਡੋ ਬਹੁਤ ਟਾਈਮ ਦੀ ਬਣੀ ਹੋਈ ਆ, ਅਤੇ ਜਦੋਂ ਦੀ ਸੱਤ ਬਣ ਸੱਥ ਬਣੀ ਆ, ਸੱਥ ਵੇਲੇ ਦੀ ਆ, ਬਣਨ ਵੇਲੇ ਦੀ। ਅਤੇ ਉਹ ਦੇਖੋ, ਜਿਵੇਂ ਕਿ ਉਹ ਬਾਲੇ ਗਲ ਗਏ ਸੀਗੇ। ਇਸ ਤਰ੍ਹਾਂ ਇਹਨਾਂ ਨੇ ਸਾਰੇ ਪਿੰਡ ਨੇ ਉਪਰਾਲਾ ਕੀਤਾ ਵੀ ਆਪਾਂ ਇਹਦੀ ਸੱਤ ਸੱਤ ਬਦਲ ਦਈਏ, ਅਤੇ ਸੱਤ ਇਹਦੀ ਤਾਂ ਬਦਲੀ ਆ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਪੁਰਾਣ ਪੈਣ ਕਰਕੇ ਬਾਲੇ ਖਰਾਬ ਹੋ ਜਾਂਦੇ ਆ। ਆਪਾਂ ਇੱਧਰਲੇ ਪਾਸੇ ਜਿਵੇਂ ਕਿ ਡਾਕਟਰ ਬਹਿੰਦੇ ਨੇ, ਇੱਧਰ ਜਿਵੇਂ ਕਿ ਹਸਪਤਾਲ ਆ ਇੱਕ ਤਰ੍ਹਾਂ ਦਾ ਡੰਗਰ ਪਸ਼ੂਆਂ ਦਾ। ਸਾਰਾ ਇੱਥੇ ਪਿੰਡ ਦਵਾਈ ਦਵਾ ਕੇ ਲੈ ਕੇ ਜਾਂਦਾ ਮਾਲ ਪਸ਼ੂ ਨੂੰ, ਡੰਗਰ ਪਸ਼ੂ ਨੂੰ। ਜਿਵੇਂ ਕਿ ਇੱਧਰ ਡਾਟਾਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਇਸ ਤਰ੍ਹਾਂ ਦੇ ਵਿੱਚ ਬਹੁਤ ਵਧੀਆ ਇਹ ਬਰਾਂਡੇ ਨੇ, ਕਿਉਂਕਿ ਦੇਖੋ ਜਿਵੇਂ ਕਿ ਇੰਨੀਆਂ ਇੰਨੀਆਂ ਚੌੜੀਆਂ ਕੰਧਾਂ ਨੇ ਅਤੇ ਇਹਨਾਂ ਦੇ ਸਿਰ 'ਤੇ ਇਹ ਖੜ੍ਹੀ ਆ। ਇਹ ਛੋਟੀ ਇੱਟ ਜਿਹੜੀ ਮਸ਼ਹੂਰੀ ਇੱਟ ਬਣਦੀ ਆ, ਤੁਹਾਨੂੰ ਇੱਥੇ ਆ ਦਿਖਾ ਦਿੰਦੇ ਆ, ਥੋੜ੍ਹੀ ਜਿਹੀ ਇੱਥੇ ਨਜ਼ਰ ਆਉਂਦੀ ਆ, ਪਲਸਤਰ ਨੰਗਾ ਗਾ ਇੱਥੋਂ। ਆਹ ਦੇਖੋ, ਜਿਵੇਂ ਕਿ ਆਹ ਮਸ਼ਹੂਰੀ ਇੱਟ ਦੀ ਇਹ ਸਾਰੀ ਸੱਥ ਆ ਜਿਹੜੀ ਇਹ ਬਣੀ ਹੋਈ ਆ, ਅਤੇ ਬਹੁਤ ਸ਼ਾਨਦਾਰ ਸੱਥ ਹੈਗੀ। ਅਤੇ ਜਿਵੇਂ ਕਿ ਤੁਹਾਨੂੰ ਪਿੱਛੇ ਦੱਸਦੇ ਹਾਂ, ਕੱਲ੍ਹ ਪਰਸੋਂ ਪਰਸੋਂ ਦੀ ਗੱਲ ਆ, ਜਿਵੇਂ ਕਿ ਸੱਥ ਦੇ ਵਿੱਚ ਪਿੰਡ ਅੱਕਾਂਵਾਲੀ ਦੇ ਵਿੱਚ ਜਿਵੇਂ ਕਿ ਸ਼ੂਟਿੰਗ ਹੋਈ ਸੀ ਅਤੇ ਇੱਕ Song ਦੀ, ਅਤੇ ਜਿਵੇਂ ਕਿ ਹੋਰ ਵੀ ਸਿੰਗਰ ਕਹਿ ਰਹੇ ਨੇ ਵੀ ਅਸੀਂ ਸ਼ੂਟਿੰਗ ਕਰਨੀ ਆ। ਅਤੇ ਜਿਵੇਂ ਕਿ ਆਹ ਦੇਖੋ ਤੁਹਾਡੇ ਸਾਹਮਣੇ ਆ, ਸਾਰੀ ਮਸ਼ਹੂਰੀ ਇੱਟ ਦੀ, ਛੋਟੀ ਇੱਟ ਦੀ ਇਹ ਸੱਥ ਤੁਹਾਡੇ ਸਾਹਮਣੇ ਬਣੀ ਹੋਈ ਆ। ਜਿਵੇਂ ਕਿ ਆਜੋ ਤੁਹਾਨੂੰ ਇੱਕ ਵਾਰ ਹੋਰ, ਹਾਂਜੀ ਬੰਦ ਕਰ ਦਿੱਤਾ ਜੀ। ਇੱਕ ਵਾਰ ਆਪਾਂ ਤੁਹਾਨੂੰ ਅਗਲੇ ਸਾਈਡ ਹੋਰ ਨਜ਼ਰ ਮਰਵਾ ਦਈਏ। ਜਿਵੇਂ ਕਿ ਆਹ ਦੇਖੋ, ਇੱਧਰਲੀ ਸਾਈਡ ਆਪਣਾ ਮੂਹਰੇ ਦਰਵਾਜ਼ੇ ਦੇ ਇੱਕ ਸਟੇਜ ਦੂਜੀ ਸਾਈਡ, ਇੱਕ ਇੱਧਰਲੀ ਸਾਈਡ, ਉਹ ਥੋੜ੍ਹੀ ਜਿਹੀ ਨੀਵੀਂ ਹੋ ਗਈ, ਉਹਦੇ ਕਰਕੇ ਇਸ ਨੂੰ ਉੱਚੀ ਕੀਤਾ ਗਿਆ ਗਾ, ਕਿਉਂਕਿ ਇਸ ਦੇ ਉੱਪਰ ਬੈਠ ਕੇ ਜਿਵੇਂ ਕੋਈ ਬਜ਼ੁਰਗ ਆਉਂਦੇ ਆ ਸ਼ਾਮ ਨੂੰ ਆਪਦਾ ਮਨੋਰੰਜਨ ਕਰਨ ਲਈ, ਦਸ ਮਿੰਟ ਕੋਈ ਤਾਸ਼ ਖੇਡੇ, ਕੁਛ ਮਰਜ਼ੀ, ਇੱਥੇ ਬੈਠਣ ਦਾ ਬਹੁਤ ਵਧੀਆ ਉਹਨਾਂ ਦਾ ਇੱਕ ਸਟੇਜ ਬਣਾਇਆ ਹੋਇਆ ਗਾ, ਜਗ੍ਹਾ ਬਣਾਈ ਹੋਈ ਹੈ। ਅਤੇ ਜਿਵੇਂ ਇਹ ਬਿਲਕੁਲ ਤੁਹਾਨੂੰ ਪਹਿਲਾਂ ਵੀ ਦਿਖਾਇਆ, ਅਤੇ ਗੁਰੂ ਘਰ ਦੇ ਆਪਣੇ ਬਿਲਕੁਲ ਸਾਹਮਣੇ ਆ ਸਥਿਤ ਹੈ, ਕਿਉਂਕਿ ਜੇ ਕਿਸੇ ਨੇ ਇੱਥੇ ਵੀਡੀਓ ਸ਼ੂਟ ਕਰਨੀ ਆ, ਬਹੁਤ ਵਧੀਆ ਵਿਊ ਆ ਇਹ, ਕਿਉਂਕਿ ਸਾਰਾ ਪਿੰਡ ਇਸ ਸੱਥ ਦੀ ਬਹੁਤ ਸੰਭਾਲ ਰੱਖਦਾ, ਕਿਉਂਕਿ ਤਰੱਕੀ ਦੇ ਵਿੱਚ ਆ ਜਿਵੇਂ ਕਿ ਪਿੰਡ, ਬਹੁਤ ਚੰਗੀ ਗੱਲ ਆ। ਇਹ ਯਾਦਗਾਰ ਇੱਕ ਬਹੁਤ ਸੋਹਣੀ ਗੱਲ ਆ ਵੀ ਸੰਭਾਲ ਕੇ ਰੱਖੀ ਹੋਈ ਆ। ਤੇ ਇਹਨਾਂ ਪਿੰਡ ਵਾਲਿਆਂ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਆਪਣੀ ਸੱਥ ਨੂੰ ਸਹਿਯੋਗ ਦੇ ਰਹੇ ਨੇ। ਐਸੇ ਤਰ੍ਹਾਂ ਪੇਂਟ ਕਰਕੇ ਨੌਜਵਾਨਾਂ ਨੇ ਪਿਛਲੇ ਵਾਰੀ ਵਧੀਆ ਸੰਭਾਲ ਕੀਤਾ ਇਹਦਾ। ਜਿਹੜਾ ਕੋਈ ਹੈਗਾ ਸੀ ਕਿੱਥੋਂ ਰਿਪੇਅਰਿੰਗ ਜਿੱਥੋਂ ਕਰਨ ਵਾਲਾ, ਉੱਥੋਂ ਰਿਪੇਅਰਿੰਗ ਕੀਤੀ ਮਾੜੀ ਮੋਟੀ ਜਿਹੜੀ ਕੋਈ ਰਹਿੰਦੀ ਸੀ, ਤੇ ਉਹਨਾਂ ਨੇ ਪੇਂਟ ਕੀਤਾ ਹੋਇਆ ਸੀ। ਹੁਣ ਪੇਂਟ ਥੋੜ੍ਹਾ ਜਿਹਾ ਫੇਂਟ ਹੋ ਗਿਆ ਤੇ ਬਹੁਤ ਵਧੀਆ ਉਪਰਾਲਾ ਹੈਗਾ ਇਸ ਪਿੰਡ ਦਾ, ਜਿਵੇਂ ਕਿ ਇਸ ਯਾਦਗਾਰ ਨੂੰ ਸੰਭਾਲ ਕੇ ਰੱਖਿਆ ਹੋਇਆ। ਜੇਕਰ ਕਿਸੇ ਕੋਲੇ ਵੀ ਕਿਸੇ ਪਿੰਡ ਦੇ ਵਿੱਚ ਕੋਈ ਪੁਰਾਣੀ ਵਸਤੂ ਆ, ਕੋਈ ਪੁਰਾਣੀ ਚੀਜ਼ ਆ, ਕੋਈ ਦੇਖਣ ਵਾਲੀ ਦਿਖਾਉਣ ਵਾਲੀ ਹੈਗੀ ਆ, ਤਾਂ ਉਹ ਮੈਸੇਜਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਆਪਾਂ ਨਵੀਆਂ ਤੋਂ ਨਵੀਆਂ ਤੁਹਾਡੇ ਕੋਲ ਵੀਡੀਓ ਲੈ ਕੇ ਆਇਆ ਕਰਾਂਗੇ। ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।